ਫੁੱਟ ਬੋਰ ਚੱਲ ਰਹੇ ਨੇ ਤੇ ਹਰੇਕ ਦੇ ਵੱਸ ਦਾ ਕੰਮ ਨਹੀਂ ਹੈਗਾ। ਇਹਦੇ ਨਾਲ ਆਪਣਾ ਦੋ ਫਾਇਦੇ ਹੋਣੇ ਨੇ। ਇੱਕ ਤਾਂ ਜਿਹੜਾ ਨਹਿਰੀ ਪਾਣੀ ਹੈ ਸਾਡਾ, ਹੁਣ ਤੱਕ ਮਤਲਬ ਕਹਿੰਦੇ ਰਹੇ ਨੇ ਜੀ, ਕਦੇ ਐਸ ਵਾਈ ਐਲ ਦਾ ਮੁੱਦਾ ਉੱਠਦਾ ਸੀ, ਪਾਣੀਆਂ ਦਾ ਮੁੱਦਾ ਉੱਠਦਾ ਸੀਗਾ, ਪਰ ਸਾਨੂੰ ਸਾਡੇ ਹਿੱਸੇ ਦਾ ਪਾਣੀ ਮਿਲਿਆ। ਇਹ ਸਰਕਾਰ ਤੋਂ ਪਹਿਲਾਂ, ਮਾਨ ਸਰਕਾਰ ਦੇ ਆਉਣ ਤੋਂ ਪਹਿਲਾਂ ਜਿਹੜਾ ਆਪਣਾ ਪੰਜਾਬ ਦੇ ਹਿੱਸੇ ਦਾ ਪਾਣੀ ਸੀਗਾ, ਉਹ ਸਿਰਫ ਅਸੀਂ ਉਨੱਤੀ ਪਰਸੈਂਟ ਵਰਤਦੇ ਸੀ, ਸਿਰਫ ਉਨੱਤੀ ਪਰਸੈਂਟ। ਅਤੇ ਹੁਣ ਸਰਕਾਰ ਨੇ ਜਿਹੜੇ ਉਪਰਾਲੇ ਕੀਤੇ ਨੇ, ਉਹ ਆਪਣਾ ਸੱਤਰ ਪਰਸੈਂਟ ਦੇ ਕਰੀਬ ਹੁਣ ਪਾਣੀ ਵਰਤਦੇ ਅਤੇ ਆਉਣ ਵਾਲੇ ਦਿਨਾਂ 'ਚ ਇਹ ਸੱਤਰ ਪਰਸੈਂਟ ਤੋਂ ਸੌ ਪਰਸੈਂਟ ਤੱਕ ਪਹੁੰਚ ਜਾਣਾ ਅਤੇ ਇਹਦੇ ਨਾਲ ਜਿਹੜਾ ਪਾਣੀ ਦਾ ਲੈਵਲ ਹੈ ਸਾਡੀ ਧਰਤੀ ਦਾ, ਉਹ ਵੀ ਉੱਚਾ ਹੋਣਾ। ਅਤੇ ਇਹ ਮਤਲਬ ਜੰਗੀ ਪੱਧਰ 'ਤੇ ਕੰਮ ਚੱਲ ਰਿਹਾ ਇਸ ਵੇਲੇ। ਇਸ ਡਿਪਾਰਟਮੈਂਟ ਨੂੰ ਤੁਸੀਂ ਕਦੇ ਵੀ ਕਹੋ ਤੇ ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਸੀਗਾ ਵੀ ਨਹਿਰੀ ਵਿਭਾਗ ਦੇ ਪਟਵਾਰੀ ਵੀ ਹੁੰਦੇ ਨੇ, ਪਰ ਹੁਣ ਆਪਾਂ ਆਮ ਦੇਖਦੇ ਹਾਂ ਕਿ ਇਹ ਮਹਿਕਮਾ ਜਿਹੜਾ ਸਾਡੇ ਪਟਵਾਰੀ ਹੋਇਆ ਹੈ। ਅਤੇ ਸਰਕਾਰ ਦਾ ਇਸ ਵਾਰੀ ਯਤਨ ਹੈ ਵੀ ਇਸ ਵਾਰੀ ਜਿਹੜੀ ਝੋਨੇ ਦੀ ਲਵਾਈ ਹੈ, ਉਹ ਵੱਧ ਤੋਂ ਵੱਧ ਤਕਰੀਬਨ ਵੀ ਮਤਲਬ ਸੌ ਪਰਸੈਂਟ ਹੈ ਜਿਹੜੀ ਉਹ ਨਹਿਰੀ ਪਾਣੀ ਨਾਲ ਹੋਣੀ ਹੈ। ਇਹ ਸਰਕਾਰ ਦਾ ਟੀਚਾ ਹੈ।
ਇਹ ਸੀ ਸਾਡੇ ਨਾਲ ਗੁਰਦੇਵ ਸਿੰਘ ਟਿਵਾਣਾ ਜੀ, ਮੰਤਰੀ ਸਾਹਿਬ ਦੇ ਪੀਏ ਤੇ ਮੁੱਖ ਮੰਤਰੀ ਤੋਂ ਮਾਜਰਾ ਜੋ ਬਾਈ ਏਡਾ ਏਡਾ ਬੜਾ ਉਪਰਾਲਾ ਹੋ ਰਿਹਾ। ਤੇ ਸਾਡੇ ਨਾਲ ਨੇ ਆਮ ਆਦਮੀ ਪਾਰਟੀ ਦੇ ਲੱਖਾ ਸਿੰਘ ਜੀ। ਭਾਈ ਸਾਹਿਬ ਨਾਲ ਗੱਲ ਕਰਦੇ ਹਾਂ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।